ਰਿਟਾਇਰਡ ਵੈਲਫੇਅਰ ਕਰਮਚਾਰੀ ਐਸੋਸੀਏਸ਼ਨ ਵੱਲੋਂ ਮਨਾਇਆ ਗਿਆ ਲੋਹੜੀ ਦਾ ਤਿਉਹਾਰ ਅਤੇ ਕੀਤਾ ਗਿਆ 2026 ਦਾ ਕੈਲੰਡਰ ਰਿਲੀਜ਼। ਰਿਟਾਇਰ ਵੈਲਫੇਅਰ ਕਰਮਚਾਰੀ ਐਸੋਸੀਏਸ਼ਨ ਰਜਿਸਟਰਡ ਰਾਜਪੁਰਾ ਵੱਲੋਂ ਅੱਜ ਆਪਣੀ ਮਹੀਨਾਵਾਰ ਮੀਟਿੰਗ ਦਾ ਆਯੋਜਨ ਐਸੋਸੀਏਸ਼ਨ ਦੇ ਪ੍ਰਧਾਨ ਵਿਜੇ ਤਨੇਜਾ ਦੀ ਅਗਵਾਈ ਹੇਠ ਇੱਕ ਨਿੱਜੀ ਦਫ਼ਤਰ ਵਿੱਚ ਕੀਤਾ ਗਿਆ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਆਗੂ, ਸਾਬਕਾ ਨਗਰ ਕੌਂਸਲ ਪ੍ਰਧਾਨ ਅਤੇ PSIDC ਦੇ ਸੀਨੀਅਰ ਵਾਈਸ ਚੇਅਰਮੈਨ ਪ੍ਰਵੀਨ ਛਾਬੜਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਰਿਟਾਇਰ ਕਰਮਚਾਰੀਆਂ ਦੀ ਔਕੜਾਂ ਨੂੰ ਸੁਣਦਿਆਂ ਹੋਇਆਂ ਉਨ੍ਹਾਂ ਕਿਹਾ ਕਿ ਜਦੋਂ ਵੀ ਮੌਕਾ ਮਿਲਿਆ ਤਾਂ ਇਹਨਾਂ ਦੀਆਂ ਮੰਗਾਂ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾਣਗੀਆਂ। ਉਹਨਾਂ ਨੇ ਆਪਣੇ ਸੰਬੋਧਨ ਦੌਰਾਨ ਨਵੇਂ ਸਾਲ, ਲੋਹੜੀ ਦੀਆਂ ਅਤੇ ਗੁਰਪੁਰਬ ਦੀਆਂ ਵਧਾਈਆਂ ਦਿੰਦੇ ਹੋਏ ਰਿਟਾਇਰਡ ਕਰਮਚਾਰੀਆਂ ਨੂੰ ਭਰੋਸਾ ਦਿਵਾਇਆ ਕਿ ਤੁਹਾਡੇ ਕੰਮਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਇਸ ਦੌਰਾਨ ਵਿਜੇ ਤਨੇਜਾ, ਰਾਧਾ ਕ੍ਰਿਸ਼ਨ ਭਟੇਜਾ ਅਤੇ ਗੁਰਦੀਪ ਸਿੰਘ ਭੋਗਲ ਨੇ ਸਾਂਝੇ ਤੌਰ ਤੇ ਸਮੂਹ ਮੈਂਬਰਾਂ ਨੂੰ ਵਧਾਈ ਦਿੱਤੀ ਤੇ ਆਏ ਹੋਏ ਮੁੱਖ ਮਹਿਮਾਨ ਸਮੇਤ ਸਾਰਿਆਂ ਨੂੰ ਲੋਹੜੀ ਅਤੇ ਕੈਲੰਡਰ ਰਿਲੀਜ਼ ਹੋਣ ਦੀਆਂ ਮੁਬਾਰਕਾਂ ਦਿੱਤੀਆਂ ਅਤੇ ਕਿਹਾ ਕਿ ਐਸੋਸੀਏਸ਼ਨ ਦੇ ਕਿਸੇ ਵੀ ਮੈਂਬਰ ਨੂੰ ਸਰਕਾਰੀ ਕੰਮ ਵਿੱਚ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਤਾਂ ਉਹ ਐਸੋਸੀਏਸ਼ਨ ਨਾਲ ਮਿਲ ਕੇ ਆਪਣੀ ਦਿੱਕਤ ਪਰੇਸ਼ਾਨੀ ਦੱਸੇ ਤਾਂ ਕਿ ਉਸ ਦਾ ਐਸੋਸੀਏਸ਼ਨ ਵੱਲੋਂ ਜਲਦ ਤੋਂ ਜਲਦ ਹੱਲ ਕਢਵਾਇਆ ਜਾਵੇ। ਇਸ ਮੌਕੇ ਤੇ ਵਿਜੇ ਤਨੇਜਾ ਪ੍ਰਧਾਨ, ਰਾਧਾ ਕ੍ਰਿਸ਼ਨ ਭਟੇਜਾ, ਗੁਰਦੀਪ ਸਿੰਘ ਭੋਗਲ, ਜਸਵੀਰ ਸਿੰਘ ਹੁਲਕਾ, ਹਰਪ੍ਰੀਤ ਸਿੰਘ, ਸੁਭਾਸ਼ ਗੁਪਤਾ, ਹਰੀਚੰਦ ਵਰਮਾ, ਕਸ਼ਮੀਰਾ ਸਿੰਘ, ਬੀਨਾ ਸੂਦ, ਸੁਭਾਸ਼ ਗੁਪਤਾ, ਹਰਪ੍ਰੀਤ ਸਿੰਘ, ਹਰੀਚੰਦ ਵਰਮਾ, ਕਸ਼ਮੀਰਾ ਸਿੰਘ, ਸੰਤੋਸ਼ ਸਿਆਲ ਸਮੇਤ ਐਸੋਸੀਏਸ਼ਨ ਦੇ ਮੈਂਬਰ ਅਤੇ ਅਹੁਦੇਦਾਰ ਮੌਜੂਦ ਰਹੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਾਜਪੁਰਾ ਤੋਂ ਰਿਪੋਰਟ।
ਸਰ, ਅੱਜ ਜੋ ਇਹ ਰਿਟਾਇਰਡ ਵੈਲਫੇਅਰ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ ਔਰ ਤੁਸੀਂ ਆਏ ਹੋ, ਕੀ ਕਹਿਣਾ ਸਰ ਇਸ ਬਾਰੇ?
ਰਿਟਾਇਰ ਮਿਊਨਿਸਪਲ ਵੈਲਫੇਅਰ ਐਸੋਸੀਏਸ਼ਨ ਦੀ ਮੀਟਿੰਗ ਦੇ ਵਿੱਚ ਅੱਜ ਮੈਨੂੰ ਆਉਣ ਦਾ ਮੌਕਾ ਮਿਲਿਆ। ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਇੱਥੇ ਅੱਜ ਦੀ ਮੀਟਿੰਗ ਦੇ ਵਿੱਚ ਚਾਹੇ ਉਹ ਰਿਟਾਇਰਡ EO ਹੈ, ਚਾਹੇ ਰਿਟਾਇਰਡ ਸੁਪਰੀਡੈਂਟ ਹੈ, ਚਾਹੇ ਰਿਟਾਇਰਡ ਇੰਸਪੈਕਟਰ ਹੈ, ਚਾਹੇ ਰਿਟਾਇਰਡ ਫਾਇਰ ਅਫਸਰ ਹੈ, ਚਾਹੇ ਉਹ ਕਲੈਰੀਕਲ ਪੋਸਟ ਤੇ ਹੈ, ਮੇਰਾ ਸਭ ਦੇ ਨਾਲ ਪਰਿਵਾਰਿਕ ਸੰਬੰਧ ਰਿਹਾ। ਇਸ ਕਰਕੇ ਮੈਨੂੰ ਅੱਜ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਔਰ ਜਿੱਥੇ ਮੈਂ ਇਹਨਾਂ ਦੇ ਚੇਅਰਮੈਨ ਸਾਹਿਬ, ਪ੍ਰਧਾਨ ਜੀ ਔਰ ਜੋ 11 ਮੈਂਬਰੀ ਕਾਰਜਕਾਰਨੀ ਹੈ, ਜਿੱਥੇ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਉੱਥੇ ਨਾਲ ਆਪਣੇ ਵੱਲੋਂ ਕਹਿਣਾ ਕਿ ਇਹ ਇਸ ਗਠਨ ਨੂੰ ਹੋਰ ਮਜ਼ਬੂਤ ਕਰਨ ਤਾਂ ਕਿ ਜੋ ਰਿਟਾਇਰਡ EMPLOYEES ਨੂੰ ਦਿੱਕਤਾਂ ਆਉਂਦੀਆਂ ਨੇ ਉਹ ਨਾ ਆਉਣ। ਔਰ ਮੈਨੂੰ ਵੀ ਕਦੇ ਮੌਕਾ ਮਿਲਿਆ ਤਾਂ ਆਪਾਂ ਇਹੋ ਜਿਹਾ ਪਲੇਟਫਾਰਮ ਤਿਆਰ ਕਰਾਂਗੇ ਕਿ ਇਹਨਾਂ ਨੂੰ ਲਾਈਫ ਦੇ ਵਿੱਚ ਰਿਟਾਇਰ ਹੋਣ ਤੋਂ ਬਾਅਦ ਕਦੇ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਔਰ ਮੈਨੂੰ ਅੱਜ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਬਹੁਤ ਖੁਸ਼ੀ ਹੋ ਰਹੀ ਹੈ, ਜਿੱਥੇ ਅੱਜ ਇਹਨਾਂ ਵੱਲੋਂ ਅੱਜ ਇੱਕ ਕੈਲੰਡਰ ਰਿਲੀਜ਼ ਕੀਤਾ ਜਾ ਰਿਹਾ, ਜਿਸ ਦੇ ਵਿੱਚ ਸਾਡੇ ਪ੍ਰਵੀਨ ਚੁੱਘ ਜੀ, ਚੁਰੰਜੀਤ ਸ਼ਰਮਾ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਪ੍ਰਵੀਨ ਚੁੱਘ ਜੀ ਵੱਲੋਂ ਵੀ ਸਪਾਂਸਰਸ਼ਿਪ ਹੈ, ਜੋ ਕਿ ਬਰਿੰਦਾਬਨ ਬ੍ਰਿਜ ਯਾਤਰਾ ਬੜੀ ਨਿਸਵਾਰਥ ਸੇਵਾ ਦੇ ਨਾਲ ਹਰ ਸਾਲ ਕਰਾਉਂਦੇ ਨੇ। ਔਰ ਇੱਕ ਵਾਰ ਫਿਰ ਮੈਂ ਜਿੰਨੇ ਵੀ ਇੱਥੇ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਪਹੁੰਚੇ ਨੇ, ਸਭ ਦਾ ਧੰਨਵਾਦ ਕਰਦੇ ਹੋਏ ਸਭ ਨੂੰ ਮੁਬਾਰਕਬਾਦ ਦਿੰਦਾ ਨਵੇਂ ਸਾਲ ਔਰ ਜੋ ਲੋਹੜੀ ਦੇ ਉਪਲਕਸ਼ ਦੇ ਵਿੱਚ ਇਹਨਾਂ ਵੱਲੋਂ ਅੱਜ ਲੋਹੜੀ ਵੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ, ਉਸ ਲਈ ਵੀ ਮੈਂ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਛਾਬੜਾ ਜੀ, ਇੱਕ ਗੱਲ ਹੋਰ ਦੇਖਣ ਨੂੰ ਮਿਲੀ ਹੈ ਕਿ ਪਹਿਲੇ ਇਹ ਵਾਲੀ ਮੀਟਿੰਗ ਜੀ ਜੋ ਸੀਗੀ ਟਾਊਨ ਹਾਲ ਵਿੱਚ ਉੱਥੇ ਹੁੰਦੀ ਸੀਗੀ, ਲੇਕਿਨ ਕੁਝ ਸਮੇਂ ਤੋਂ ਉੱਥੋਂ ਜੋ ਹੈ ਈਓ ਸਾਹਿਬ ਨੇ ਬੰਦ ਕਰਵਾਤੀ, ਤਾਂ ਇਸ ਬਾਰੇ ਕੀ ਕਹਿਣਾ ਹੈ? ਹਾਲਾਂਕਿ ਇਹਨਾਂ ਦਾ ਵੀ ਅਧਿਕਾਰ ਹੈ ਕਿਤੇ ਨਾ ਕਿਤੇ।
ਰਿਟਾਇਰਡ EMPLOYEES ਨੂੰ ਮੈਂ ਸਮਝਦਾ ਕਿ ਜੋ ਮਿਊਨਿਸਪੈਲਿਟੀ ਚਲਾਉਂਦੇ ਨੇ, ਕਿਉਂਕਿ EMPLOYEES ਤੋਂ ਬਿਨਾਂ ਮਿਊਨਿਸਪੈਲਿਟੀ ਅਧੂਰੀ ਹੈ, ਇਹਨਾਂ ਨੂੰ ਰਿਟਾਇਰਮੈਂਟ ਤੋਂ ਬਾਅਦ ਵੀ ਉਨਾ ਹੀ ਮਾਨ ਸਨਮਾਨ ਚਾਹੀਦਾ ਹੈ। ਮੈਂ ਤੁਹਾਨੂੰ ਇਹ ਗੱਲ ਪਹਿਲਾਂ ਹੀ ਕਹੀ ਹੈ ਕਿ ਇਹਨਾਂ ਨੂੰ ਜੋ ਔਕੜਾਂ ਆ ਰਹੀਆਂ ਨੇ, ਜੇ ਸਾਨੂੰ ਕਦੇ ਮੌਕਾ ਮਿਲਿਆ ਤਾਂ ਇਹੋ ਜਿਹਾ ਪਲੇਟਫਾਰਮ ਤਿਆਰ ਕਰਾਂਗੇ, ਇਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋਏਗਾ।
ਸਾਡੇ ਚੀਫ ਗੈਸਟ ਪ੍ਰਵੀਨ ਛਾਬੜਾ ਜੀ ਦਾ ਮੈਂ ਯੂਨੀਅਨ ਵੱਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਇਹਨਾਂ ਨੇ ਬੜੇ ਅੱਛੇ ਸੁਚੱਜੇ ਢੰਗ ਨਾਲ ਆਪਣੇ ਵਿਸਤਾਰਪੂਰਵਕ ਮੁਲਾਜ਼ਮਾਂ ਦਾ ਦੁੱਖ ਦਰਦ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਨਵੇਂ ਸਾਲ ਦੀ ਮੁਬਾਰਕਾਂ, ਲੋਹੜੀ ਦੀਆਂ ਮੁਬਾਰਕਾਂ, ਗੁਰਪੁਰਬ ਦੀਆਂ ਮੁਬਾਰਕਾਂ ਸਾਰੇ ਕਰਮਚਾਰੀਆਂ ਨੂੰ। ਧੰਨਵਾਦ।
ਹੋਰ ਸਾਹਿਬ, ਕੀ ਕਹਿਣਾ ਹੈ ਅੱਜ ਦੀ ਮੀਟਿੰਗ ਬਾਰੇ?
ਮਾਈਸੈਲਫ ਗੁਰਦੀਪ ਸਿੰਘ ਭੋਗਲ ਐਡਵੋਕੇਟ। ਅੱਜ ਪ੍ਰਵੀਨ ਛਾਬੜਾ ਜੀ ਚੇਅਰਮੈਨ ਸਾਹਿਬ ਸਪੈਸ਼ਲ ਸਾਡੀ ਮੀਟਿੰਗ ਉਚੇਚੇ ਤੌਰ ਤੇ ਪਹੁੰਚੇ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਇੱਕ ਤਾਂ ਨਵੇਂ ਸਾਲ ਦਾ ਕੈਲੰਡਰ ਰਿਲੀਜ਼ ਕਰ ਰਹੇ ਹਾਂ। ਬਾਕੀ ਇੱਕ ਦੋ ਸਮੱਸਿਆ ਜੀ ਪਿਛਲੀ ਮੀਟਿੰਗ ਦੀ, ਉਹ ਮੈਂ ਰਿਵਿਊ ਕਰਨਾ ਚਾਹੁੰਦਾ ਕਿ ਪਿਛਲੀ ਮੀਟਿੰਗ ਤੇ ਅਸੀਂ ਅਕਾਊਂਟੈਂਟ ਨੂੰ ਮਿਲੇ ਸੀਗੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀਗਾ ਕਿ ਸਾਡਾ ਲੀਗਲ ਨੋਟਿਸ ਜਵਾਬ 'ਚ ਲਿਖਿਆ ਗਿਆ ਹੈ ਕਿ ਜਿਹੜੇ ਸੀਵਰੇਜ ਬੋਰਡ ਦੇ ਮੁਲਾਜ਼ਮ ਉਹ ਕਮੇਟੀ ਦੇ ਮੁਲਾਜ਼ਮ ਨਹੀਂ ਹੈ, ਵੀ ਅਸੀਂ ਇਹਨੂੰ ਦਰੁਸਤ ਕਰ ਲਾਂਗੇ, ਪਰ ਮਹੀਨਾ ਬੀਤ ਜਾਣ ਦੇ ਬਾਅਦ ਵਿੱਚ ਵੀ ਕੋਈ ਉਹਨੇ ਦਰੁਸਤੀ ਨਹੀਂ ਕੀਤੀ। ਦੂਜੀ ਗੱਲ ਹੈ, ਸਿੰਘ ਰਾਜ ਜੀ ਦਾ ਇੱਕ ਲੀਗਲ ਨੋਟਿਸ ਦਿੱਤਾ ਸੀਗਾ, ਉਹਦੇ ਵਿੱਚ ਹੁਸ਼ਿਆਰਪੁਰ ਕਾਰਪੋਰੇਸ਼ਨ ਨੇ ਸ਼ੇਅਰ ਭੇਜਣਾ ਸੀ, ਆਪਣੀ ਜੇਬ ਤੋਂ 20-25 ਹਜ਼ਾਰ ਭਰੇ ਬੈਠੇ ਹੈ। ਈਓ ਨੇ ਰਾਜਪੁਰਾ ਨੇ ਉਹਦਾ ਜਵਾਬ ਦਿੱਤਾ ਹੈ ਕਿ ਇਹ ਤਾਂ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਹੈ, ਜਦ ਕਿ ਜਿਸ ਸਟੇਸ਼ਨ ਤੋਂ EMPLOYEE retire ਹੁੰਦਾ ਹੈ, ਸਾਰੀ ਜ਼ਿੰਮੇਵਾਰੀ ਉਹਦੀ ਹੈ ਕਲੈਕਸ਼ਨ ਕਰਨ ਦੀ।
ਤੇ ਇਸ ਦਾ ਕੀ ਅੱਗੇ ਦਾ ਕੀ ਹੱਲ ਨਿਕਲਿਆ ਇਸ ਬਾਰੇ?
ਹੱਲ ਇਹ ਹੈ ਵੀ ਨਾ ਤਾਂ ਮੈਨੂੰ ਉਦੋਂ ਡਾਇਰੈਕਟਰ ਵੱਲੋਂ ਕੋਈ ਜਵਾਬ ਆਇਆ, ਨਾ ADC UT ਵੱਲੋਂ ਆਇਆ ਜੇ, ਨਾ ਹੁਸ਼ਿਆਰਪੁਰ ਵੱਲੋਂ ਆਇਆ। ਅਸੀਂ ਇੱਕ ਰਿਮਾਈਂਡਰ ਹੋਰ ਲਾਵਾਂਗੇ, ਨਹੀਂ ਤਾਂ ਫਿਰ ਅਗਲੀ ਕਾਰਵਾਈ ਕਰਾਂਗੇ ਫਿਰ ਅਸੀਂ। Thank.
ਪ੍ਰਧਾਨ ਜੀ, 2026 ਦੀ ਪਹਿਲੀ ਮੀਟਿੰਗ ਹੋਈ ਹੈ ਤੇ ਕੈਲੰਡਰ ਵੀ ਰਿਲੀਜ਼ ਕੀਤਾ ਗਿਆ ਹੈ।
ਅੱਜ ਦੇ ਸਾਡੇ ਚੀਫ ਗੈਸਟ PICD vice senior chairman Shri Praveen Chhabra ਜੀ, ਚੁਰੰਜੀਤ ਸ਼ਰਮਾ ਜੀ, ਪ੍ਰਵੀਨ ਚੁੱਘ ਜੀ, ਤੇ ਸਾਰਿਆਂ ਦਾ ਸਟਾਫ ਜਿਹੜਾ ਸਾਡਾ ਰਿਟਾਇਰ ਕਰਮਚਾਰੀ ਵੈਲਫੇਅਰ ਐਸੋਸੀਏਸ਼ਨ ਮੈਂਬਰ ਹਨ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਲੋਹੜੀ ਦੀਆਂ, ਬਸੰਤ ਪੰਚਮੀ ਦੀਆਂ, ਸ਼ਿਵਰਾਤਰੀ ਦੀਆਂ, ਨਵੇਂ ਸਾਲ ਦੀਆਂ ਸਭ ਨੂੰ ਬਹੁਤ ਮੁਬਾਰਕਾਂ ਦਿੰਦੇ ਹਾਂ ਆਪਣਾ, ਤੇ ਲੋਹੜੀ ਦਾ ਤਿਉਹਾਰ ਬੜੇ ਧੂਮਧਾਮ ਮਨਾਇਆ ਜਾ ਰਿਹਾ ਸਾਡੇ ਵੱਲੋਂ।
ਤਾਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਜਿਹੜੇ ਆਏ ਹੋਏ ਸਾਥੀ ਨੇ?
ਸਾਥੀ ਸਾਡੇ ਬਹੁਤ ਆ, ਸਾਡੀ ਇੱਕ ਆਵਾਜ਼ ਤੇ ਇੱਕ ਮਿੰਟ 'ਚ ਆ ਜਾਂਦੇ। ਜਦੋਂ ਅਸੀਂ ਇਹਨਾਂ ਮੈਸੇਜ ਲਾਉਂਦੇ ਹਾਂ, ਆ ਕੇ ਦੇਖੋ ਸਾਡੇ ਸਾਹਮਣੇ ਪੂਰੀ ਗੈਦਰਿੰਗ ਹੈ ਸਾਡੀ ਮੈਂਬਰਾਂ ਦੀ। ਅੱਜ ਪ੍ਰਧਾਨ ਪ੍ਰਵੀਨ ਛਾਬੜਾ ਜੀ ਕੋਲ ਅਸੀਂ ਕੈਲੰਡਰ ਰਿਲੀਜ਼ ਕਰਾਉਣਾ ਹੈ 2026 ਦਾ।